ਰੇਲਵੇ ਪ੍ਰਸ਼ਾਸਨ ਮੁਰਦਾਬਾਦ! ਰੇਲਵੇ ਪ੍ਰਸ਼ਾਸਨ ਮੁਰਦਾਬਾਦ! ਰੇਲਵੇ ਪ੍ਰਸ਼ਾਸਨ ਮੁਰਦਾਬਾਦ! ਰੇਲਵੇ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ! हमारा रास्ता खोला जाए! हमारा रास्ता खोला जाए! हमारा रास्ता खोला जाए! ਰੇਲਵੇ ਪ੍ਰਸ਼ਾਸਨ ਮੁਰਦਾਬਾਦ! ਰੇਲਵੇ ਪ੍ਰਸ਼ਾਸਨ ਮੁਰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ! हमारा रास्ता खोला जाए! हमारा रास्ता खोला जाए!
ਰੇਲਵੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ, ਕੀ ਮਾਮਲਾ?
ਮਾਮਲਾ ਸਰ ਇਹ ਹੈ ਵੀ ਇੱਥੇ ਆਪਣਾ ਕ੍ਰੈਸ਼ਰ ਹੈ, ਜਿਹੜੀਆਂ ਗੱਡੀਆਂ ਆਪਣੀਆਂ ਪੰਜਾਬ ਦੀਆਂ ਇੱਥੋਂ ਕ੍ਰੈਸ਼ਰ ਭਰ ਕੇ ਜਾਂਦੀਆਂ, ਪੰਜਾਬ 'ਚ ਜਗ੍ਹਾ ਜਗ੍ਹਾ ਕ੍ਰੈਸ਼ਰ ਲੈ ਕੇ ਜਾਂਦੇ ਆ। ਇੱਥੇ ਇਹ ਰਸਤਾ ਪਹਿਲਾਂ ਚਾਲੂ ਸੀਗਾ, ਬਾਅਦ 'ਚ ਇਹਨਾਂ ਨੇ ਕ੍ਰੈਸ਼ਰਾਂ ਦੇ ਦਬਾਅ 'ਚ ਆ ਕੇ ਰਸਤਾ ਖੋਲ੍ਹਤਾ। ਉਸ ਦੇ ਕਾਰਨ ਸਾਨੂੰ ਕੋਈ ਬਗੈਰ ਨੋਟਿਸ ਦਿੱਤੇ ਇਹਨਾਂ ਨੇ ਰਸਤਾ ਬੰਦ ਕਰਤਾ ਹੈ। ਹੁਣ ਜਿਹੜੀਆਂ ਗੱਡੀਆਂ ਇੱਥੇ ਭਰੀਆਂ, ਡਰਾਈਵਰ ਭੁੱਖੇ ਤਿਹਾਏ ਕੱਲ੍ਹ ਦੇ ਇੱਥੇ ਪਰੇਸ਼ਾਨ ਹੋ ਰਹੇ ਆ, ਸਾਡੀ ਕੋਈ ਸੁਣਵਾਈ ਨਹੀਂ। ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀਗੀ ਵੀ ਜਿਹੜੀਆਂ ਗੱਡੀਆਂ ਅੰਦਰ ਭਰੀਆਂ ਖੜੀਆਂ ਵੀ ਉਹਨਾਂ ਨੂੰ ਇੱਕ ਦਫਾ ਰਸਤਾ ਖੋਲ੍ਹ ਦਿਓ, ਉਹਨਾਂ ਗੱਡੀਆਂ ਨੂੰ ਕੱਢ ਦਿਓ, ਉਸ ਤੋਂ ਬਾਅਦ ਚਾਹੇ ਤੁਸੀਂ ਪੱਕਾ ਪਰਮਾਨੈਂਟ ਰਸਤਾ ਬੰਦ ਕਰ ਦਿਓ, ਅਸੀਂ ਨਹੀਂ ਆਵਾਂਗੇ। ਪਰ ਸਾ ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕੱਲ੍ਹ
ਅਸੀਂ ਕੱਲ੍ਹ ਦੇ ਇੱਥੇ ਬਹੁਤ ਪਰੇਸ਼ਾਨ ਹੋ ਰਹੇ ਸਰ।
ਕੱਲ੍ਹ ਕੋਈ ਤੁਹਾਨੂੰ ਆ ਕੇ ਨੋਟਿਸ ਨਹੀਂ ਦਿੱਤਾ ਜਾਂ ਟਰਾਂਸਪੋਰਟ ਨੇ ਕਿਹਾ ਹੋਇਆ ਕਿ ਰਸਤਾ ਬੰਦ ਕੀਤਾ ਜਾਣਾ?
ਨਾ ਸਰ, ਸਾਨੂੰ ਕੋਈ ਨੋਟਿਸ ਨਹੀਂ ਦਿੱਤਾ। ਅਸੀਂ ਇੱਥੋਂ ਖਾਲੀ ਗੱਡੀਆਂ ਲੈ ਕੇ ਗਏ ਹਾਂ। ਜੇ ਸਾਨੂੰ ਉਸ ਟਾਈਮ ਵੀ ਕਹਿ ਦਿੰਦੇ ਵੀ ਰਸਤਾ ਬੰਦ ਕਰਨਾ, ਅਸੀਂ ਅੰਦਰ ਨਹੀਂ ਜਾਂਦੇ। ਸਾਨੂੰ ਬਗੈਰ ਕੋਈ ਨੋਟਿਸ ਦਿੱਤੇ ਅੰਦਰ ਜਾ ਕੇ ਅਸੀਂ ਗੱਡੀਆਂ ਲੋਡ ਕਰ ਲਈਆਂ। ਤੁਸੀਂ ਦੇਖ ਸਕਦੇ ਹੋ ਪਿੱਛੇ 'ਚ ਪੰਜਾਹ ਤੋਂ ਸੱਠ ਗੱਡੀਆਂ ਲਾਈਨ ਖੜ੍ਹੀ ਹੈ ਔਰ ਅਸੀਂ ਪੰਜਾਹ ਤੋਂ ਸੱਠ ਬੰ ਗੱਡੀਆਂ ਦੇ ਵਿੱਚ ਦੋ ਦੋ ਮੁਲਾਜ਼ਮ ਹੈ, ਭੁੱਖੇ ਤਿਹਾਏ ਇੱਥੇ ਪਰੇਸ਼ਾਨ ਹੋਣ ਡੇ ਹਾਂ। ਸਾਡੀ ਕਿਸੇ ਨੇ ਕੋਈ ਸਾਰ ਨਹੀਂ ਲਈ। ਅਸੀਂ ਬੜੀ ਰਿਕੁਐਸਟ ਕੀਤੀ, ਸਾਡੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ।
ਮੌਕੇ 'ਤੇ ਕੋਈ ਅਧਿਕਾਰੀ ਆਇਆ ਇੱਥੇ ਤੁਹਾਡਾ?
ਨਾ ਸਰ, ਕੋਈ ਅਧਿਕਾਰੀ ਨਹੀਂ ਆਇਆ, ਕੁਛ ਨਹੀਂ ਆਇਆ। ਬਸ ਜਦ ਅਸੀਂ ਆ ਕੇ ਦੇਖਿਆ ਤਾਂ ਰਸਤਾ ਬੰਦ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹੀ ਕਰਦੇ ਇਹਨਾਂ ਤੋਂ ਵੀ ਸਾਡਾ ਜਿਹੜਾ ਰਸਤਾ ਹੈ, ਰਸਤਾ ਖੋਲ੍ਹਿਆ ਜਾਵੇ। ਇਹ ਜਿਹੜੀਆਂ ਗੱਡੀਆਂ ਲੋਡ ਹੈ, ਇੱਕ ਦਫਾ ਗੱਡੀਆਂ ਸਾਨੂੰ ਇੱਥੋਂ ਨਿਕਲਣ ਦਿੱਤਾ ਜਾਵੇ, ਦੁਬਾਰਾ ਅਸੀਂ ਕਦੀ ਨਹੀਂ ਆਵਾਂਗੇ, ਚਾਹੇ ਸਾਡੇ ਨੂੰ ਪੱਕਾ ਪਰਮਾਨੈਂਟ ਰਸਤਾ ਬੰਦ ਕੀਤਾ ਜਾਵੇ।
ਮਾਧੋਪੁਰ ਰੇਲਵੇ ਵਾਲਾ ਪੁਲ ਬੰਦ ਕੀਤਾ ਗਿਆ, ਕੀ ਸਮੱਸਿਆ, ਕੀ ਪਰੇਸ਼ਾਨੀ ਹੈ?
ਸਰ, ਮੇਰਾ ਨਾਮ ਹਰੀਸ਼ ਕੁਮਾਰ ਹੈ। ਪਹਿਲਾਂ ਤਾਂ ਮੈਂ ਇੰਡੀਆ ਨਿਊਜ਼ ਔਰ ਨਿਤਿਨ ਭਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਪ੍ਰਸ਼ਾਸਨ ਨੂੰ ਛੱਡ ਕੇ ਤੁਸੀਂ ਇਹ ਡਰਾਈਵਰਾਂ ਦਾ ਹਾਲ ਚਾਲ ਪੁੱਛਿਆ ਆਣ ਕੇ, ਇਹਨਾਂ ਦੀ ਤੁਸੀਂ ਫਰਿਆਦ ਸੁਣੀ ਹੈ। ਇਹ ਗੱਡੀਆਂ ਪਰਸੋਂ ਦੀਆਂ, ਕੱਲ੍ਹ ਦੀਆਂ ਭਰੀਆਂ ਪਈਆਂ ਨੇ ਸਵੇਰ ਦੀਆਂ ਨੌ ਵਜੇ ਦੀਆਂ। ਇੱਥੇ ਨਾ ਕੋਈ ਕਿਸੇ ਨੇ ਸਾਨੂੰ ਪਹਿਲਾਂ ਕਿਹਾ ਵੀ ਇਹ ਬੰਦ ਹੈ ਜਾਂ ਕੁਛ ਹੈ, ਨਾ ਅਖਬਾਰ 'ਚ ਨੋਟਿਸ ਕੱਢਿਆ ਕਿਸੇ ਨੇ। ਕਿਸੇ ਵੀ ਟਰਾਂਸਪੋਰਟਰ ਨੂੰ, ਕਿਸੇ ਵੀ ਟਰੱਕ ਡਰਾਈਵਰ ਨੂੰ ਨਹੀਂ ਪਤਾ ਵੀ ਇਹ ਰਸਤਾ ਬੰਦ ਹੋਣਾ ਹੈ ਕਿ ਨਹੀਂ ਹੋਣਾ। ਬਿਨਾਂ ਪੁੱਛੇ ਆਪਣੀ ਮਰਜ਼ੀ ਨਾਲ ਇਹਨਾਂ ਰਸਤਾ ਬੰਦ ਕਰਤਾ। ਗੱਡੀਆਂ ਭਰੀਆਂ ਖੜ੍ਹੀਆਂ ਨੇ ਕੱਲ੍ਹ ਦੀਆਂ ਸਵੇਰੇ ਨੌ ਵਜੇ ਦੀਆਂ। ਰਾਤ ਸਾਰੇ ਡਰਾਈਵਰ ਭੁੱਖੇ ਭਾਣੇ ਬਿਨਾਂ ਪਾਣੀ ਤੋਂ ਇੱਥੇ ਦਰਿਆ ਦੇ ਵਿੱਚ ਦੇਖ ਲਓ ਕਿਹੜਾ ਨਲਕਾ ਹੈ, ਕਿੱਥੇ ਕੋਈ ਢਾਬਾ ਹੈ, ਕੋਈ ਢਾਬਾ ਨਹੀਂ, ਕੋਈ ਨਲਕਾ ਨਹੀਂ, ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ। ਭੁੱਖੇ ਭਾਣੇ ਸਾਰੇ ਡਰਾਈਵਰ ਬੈਠੇ ਨੇ ਰਾਤ ਦੇ। ਕੁਛ ਡਰਾਈਵਰ ਗੱਡੀਆਂ ਦੇ ਵਿੱਚ ਬਿਮਾਰ ਨੇ ਦੋ ਤਿੰਨ ਵਿਚਾਰੇ, ਉਹ ਗੱਡੀ 'ਚੋਂ ਬਾਹਰ ਨਹੀਂ ਨਿਕਲ ਸਕਦੇ। ਤੁਸੀਂ ਲਾ ਲਓ ਸਾਹਿਬ, ਇਹਨਾਂ ਨੇ ਬਿਨਾਂ ਪੁੱਛੇ ਬੈਰੀਕੇਡ ਬੰਦ ਕੀਤੇ ਦਾ। ਜਿਹੜੀਆਂ ਗੱਡੀਆਂ ਭਰੀਆਂ ਖੜ੍ਹੀਆਂ, ਇਹਨਾਂ ਨੂੰ ਜਾਂ ਤਾਂ ਜਾਣ ਦਿੱਤਾ ਜਾਏ, ਉਹ ਡਰਾਈਵਰ ਕਹਿ ਰਿਹਾ ਵੀ ਸਾਨੂੰ ਖਾਲੀ ਖਾਲੀ ਕਰਕੇ ਜਾਣ ਦਿਓ, ਤਾਂ ਵੀ ਨਹੀਂ ਜਾਣ ਦਿੰਦੇ ਨੇ। ਰਸਤਾ ਬੰਦ ਕੀਤਾ ਹੋਇਆ ਇਹਨਾਂ ਨੇ। ਪ੍ਰਸ਼ਾਸਨ ਅੱਗੇ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹ ਰਸਤਾ ਜਿਹੜਾ ਜਿਹੜਾ ਥੋੜ੍ਹੀ ਦੇਰ ਲਈ ਖੋਲ੍ਹਿਆ ਜਾਏ। ਜਿਹੜੀਆਂ ਭਰੀਆਂ ਗੱਡੀਆਂ ਨੇ ਸਾਡੀਆਂ, ਇਹ ਭਰੀਆਂ ਗੱਡੀਆਂ ਨਿਕਲ ਜਾਣ, ਉਸ ਤੋਂ ਬਾਅਦ ਆਪਾਂ ਗੱਡੀਆਂ ਨਹੀਂ ਇੱਧਰ ਵਾੜਾਂਗੇ। ਜਦ ਤੱਕ ਤੁਸੀਂ ਕਹੋਗੇ ਵੀ ਵਾੜੋ ਤਾਂ ਵਾੜਾਂਗੇ, ਜੇ ਤੁਸੀਂ ਮਨਾ ਕਰੋਗੇ ਨਹੀਂ, ਆਪਾਂ ਕੋਈ ਵੀ ਗੱਡੀ ਵਾਲਾ ਇੱਧਰ ਗੱਡੀ ਭਰਨ ਨਹੀਂ ਆਉਂਦਾ। ਅਸੀਂ ਇਹੀ ਬੇਨਤੀ ਕਰਨੇ ਵੀ ਜਿਹੜੀਆਂ ਭਰੀਆਂ ਖੜ੍ਹੀਆਂ, ਇਹੋ ਗੱਡੀਆਂ ਸਾਡੀਆਂ ਜਿਹੜੀਆਂ ਬਾਹਰ ਕਢਾ ਦਿੱਤੀਆਂ ਜਾਣ। ਇਹੀ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ। ਸਾਰੇ ਡਰਾਈਵਰ ਪਰੇਸ਼ਾਨ ਹੈ ਜੀ। ਦੋ ਕੱਲ੍ਹ ਦੀਆਂ ਭਰੀਆਂ ਖੜ੍ਹੀਆਂ ਨੇ, ਦੋ ਦੋ ਦਿਨ ਹੋ ਗਏ ਡਰਾਈਵਰਾਂ ਨੂੰ ਆਪਣੇ ਘਰੇ ਗਿਆ ਨੂੰ। ਕਿੱਥੇ ਇਹਨਾਂ ਨੇ ਗੱਡੀ ਭਰ ਕੇ ਸ਼ਾਮ ਨੂੰ ਪਿੰਡ ਪਹੁੰਚਣਾ ਹੁੰਦਾ। ਅੱਜ ਦੂਜਾ ਦਿਨ ਹੈ ਜੀ, ਸ਼ਾਮਾਂ ਪੈ ਰਹੀਆਂ, ਅਜੇ ਤੱਕ ਕੋਈ ਰਸਤਾ ਖੁੱਲ੍ਹਣ ਦੀ ਕੋਈ ਆਸ ਉਮੀਦ ਨਹੀਂ ਹੈ। ਸਾਹਮਣੇ ਤੁਸੀਂ ਬੈਰੀਕੇਡਾਂ ਨਿਗਾਹ ਮਾਰ ਕੇ ਦੇਖ ਲਓ, ਨਾ ਕੋਈ ਅਤਾ ਪਤਾ ਵੀ ਖੁੱਲੂਗਾ ਜਾਂ ਨਹੀਂ, ਕੋਈ ਬੰਦਾ ਵੀ ਨਹੀਂ ਇਹਨਾਂ ਦਾ ਕੋਈ ਸਰਕਾਰੀ ਇੱਥੇ ਵੀ ਜਿਹੜਾ ਕੋਈ ਦੱਸੂਗਾ ਕੋਈ ਗੱਲਬਾਤ। ਕੋਈ ਪੁੱਛ ਮੰਗੀ ਨਹੀਂ ਇੱਥੇ ਜੀ, ਬਿਨਾਂ ਪੁੱਛੇ ਬੰਦ ਕਰਕੇ ਚੱਲ ਗਏ।
ਸਰ, ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਅੱਜ ਮਾਧੋਪੁਰ ਦੇ ਵਿੱਚ?
ਇਹ ਸਰ ਕੱਲ੍ਹ ਦਾ ਰਸਤਾ ਬੰਦ ਆ, ਨੌ ਵਜੇ ਤੋਂ ਲੈ ਕੇ ਇਹ ਰਾਤ ਕਹਿੰਦੇ ਦਸ ਵਜੇ ਖੋਲ੍ਹ ਦਾਂਗੇ, ਕਿਸੇ ਨੇ ਮਾੜੀ ਸੁਣੀ ਨਹੀਂ। ਇਹਨਾਂ ਦੀ ਚੌਂਕੀ 'ਚ ਵੀ ਗਏ ਆਪਾਂ, ਇਹਨਾਂ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ ਤੇ ਸਾਰੇ ਡਰਾਈਵਰ ਬਹੁਤ ਪਰੇਸ਼ਾਨ ਆ। ਇਹੋ ਹੀ ਰੇਲਵੇ ਡਿਪਾਰਟਮੈਂਟ ਅੱਗੇ ਸਾਡੀ ਬੇਨਤੀ ਆ ਵੀ ਕਿਰਪਾ ਕਰਕੇ ਰਸਤਾ ਖੋਲ੍ਹਿਆ ਜਾਵੇ। ਕਈ ਡਰਾਈਵਰ ਰਾਤ ਦੇ ਭੁੱਖੇ ਨੇ, ਕਿਸੇ ਨੇ ਰੋਟੀ ਨਹੀਂ, ਕਿਸੇ ਨੂੰ ਪਾਣੀ ਨਹੀਂ, ਨਾ ਨਹਾਉਣ ਧੋਣ ਦੀ ਬੜੀ ਤੰਗੀ ਹੈ। ਦੋ ਚਾਰ ਡਰਾਈਵਰ ਬਿਮਾਰ ਹੀ ਬਹੁਤ ਪਏ ਆ। ਇਸ ਕਰਕੇ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਆ, ਕੋਈ ਸੁਣੋ ਰੇਲਵੇ ਡਿਪਾਰਟਮੈਂਟ ਅੱਗੇ ਕਿ ਕਿਰਪਾ ਕਰਕੇ ਰਸਤਾ ਖੋਲ੍ਹਿਆ ਜਾਵੇ।
ਨਹੀਂ ਅੱਜ ਕਿਹੜਾ ਰਸਤਾ ਬੰਦ ਹੋਇਆ ਅੱਜ?
ਸਰ, ਸਾਡੇ ਡਰਾਈਵਰਾਂ ਦੀ ਔਰ ਟਰਾਂਸਪੋਰਟਰਾਂ ਦੀ ਸਾਰਿਆਂ ਦੀ ਰੇਲਵੇ ਡਿਪਾਰਟਮੈਂਟ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਜੋ ਇਸ ਰਸਤੇ ਨੂੰ ਬਿਨਾਂ ਕਿਸੇ ਨੋਟਿਸ ਜਾਰੀ ਕੀਤਾ ਬੰਦ ਕੀਤਾ ਗਿਆ ਹੈ। ਨਾ ਕਿਸੇ ਨੂੰ ਪਹਿਲਾਂ ਦੱਸਿਆ ਕਿ ਇਹ ਰਸਤਾ ਬੰਦ ਹੋਣਾ, ਨਾ ਕੋਈ ਟਾਈਮ ਟੇਬਲ ਦਿੱਤਾ ਜੀ। ਜੋ ਗੱਡੀਆਂ ਅੰਦਰੋਂ ਭਰ ਕੇ ਆ ਰਹੀਆਂ, ਉਹਨਾਂ ਨੂੰ ਪਰੇਸ਼ਾਨ ਕਰਨ ਵਾਸਤੇ ਰਸਤਾ ਬੰਦ ਕਰ ਦਿੱਤਾ ਗਿਆ। ਇੱਥੋਂ ਖਾਲੀ ਵੀ ਗੱਡੀਆਂ ਬਹੁਤ ਮੁੜ ਕੇ ਗਈਆਂ ਜੀ। ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਜੀ, ਇਸ ਰਸਤੇ ਨੂੰ ਅੱਧੇ ਘੰਟੇ ਘੰਟੇ ਵਾਸਤੇ ਖੋਲ੍ਹਿਆ ਜਾਵੇ ਔਰ ਸਾਨੂੰ ਨੋਟਿਸ ਦਿੱਤਾ ਜਾਵੇ ਕਿ ਇਸ ਰਸਤੇ ਨੂੰ ਅੱਗੇ ਚਲਾਉਣਾ ਹੈ ਜਾਂ ਨਹੀਂ ਚਲਾਉਣਾ ਹੈ। ਸਿਰਫ ਜੋ ਭਰੀਆਂ ਗੱਡੀਆਂ, ਜੋ ਡਰਾਈਵਰ ਪਰੇਸ਼ਾਨੀ ਦਾ ਸਾਹਮਣਾ ਕਰ ਰਿਹਾ ਜੀ, ਉਹਨਾਂ ਨੂੰ ਇੱਥੋਂ ਬਾਹਰ ਕੱਢਿਆ ਜਾਵੇ ਇੱਕ ਵਾਰ, ਤਾਂ ਕਿ ਉਹਨਾਂ ਦਾ ਜੋ ਬਿੱਲ ਦਾ ਟਾਈਮ ਵੀ ਹੈਗਾ ਉਹ ਬਚ ਸਕੇ। ਨਹੀਂ ਤਾਂ ਇੱਥੋਂ ਨਿਕਲ ਕੇ ਅੱਗੇ ਇਹਨਾਂ ਨੂੰ ਫੇਰ ਮਾਈਨਿੰਗ ਦਾ ਮਾਈਨਿੰਗ ਦੀ ਪ੍ਰੋਬਲਮ ਆਊਗੀ ਜੀ। ਉਹ ਬਿੱਲ ਕੱਲ੍ਹ ਦੇ ਕੱਟੇ ਹੋਏ ਆ, ਉਹਦਾ ਵੀ ਟਾਈਮ ਟੇਬਲ ਨਿਕਲ ਰਿਹਾ, ਫਿਰ ਉੱਥੇ ਵੀ ਨਹੀਂ ਤਾਂ ਗੱਡੀਆਂ ਦੇ ਭਾਰੀ ਮਾਤਰਾ ਦੇ ਚਲਾਨ ਕੀਤੇ ਜਾਂਦੇ ਜੀ। ਧੰਨਵਾਦ।